ਖੜ੍ਹੇ ਹੈਗੇ ਹਾਂ, ਖੜ੍ਹੇ ਰਹਾਂਗੇ, ਬਿਲਕੁਲ ਦਬਦੇ ਨਹੀਂ ਔਰ ਬੱਚਿਆਂ ਦਾ ਹੱਕ ਮਰਨ ਨਹੀਂ ਦਿੰਦੇ ਡਿਪਲੋਮਾ ਹੋਲਡਰਾਂ ਦਾ। ਤਾਂ ਤੈਨੂੰ ਸਾਫ਼-ਸਾਫ਼ ਮੈਂ ਕਹਿ ਦੇਣਾ ਚਾਹੁੰਦਾ ਕਿ ਢਾਈ ਸੌ ਭਰਤੀ ਕਿਸੇ ਵੀ ਹਾਲਤ 'ਚ ਕੰਪਲੀਟ ਨਹੀਂ ਹੋਣ ਦੇਵਾਂਗੇ ਅਤੇ ਨਾ ਹੀ ਸਰਕਾਰ ਕੰਪਲੀਟ ਕਰਨਾ ਚਾਹੁੰਦੀ ਹੈ। ਜਿੰਨੀ ਮਰਜ਼ੀ ਭਕਾਈ, ਮਤਲਬ ਕਿ ਬਿਨਾਂ ਹੱਡੀ ਦੀ ਜ਼ੁਬਾਨ ਹੈ ਤੇਰੀ, ਮਾਰ ਲੈ, ਕੋਈ ਦਿੱਕਤ ਨਹੀਂ। ਮੈਂ ਡਿਪਲੋਮਾ ਹੋਲਡਰਾਂ ਬੱਚਿਆਂ ਨੂੰ, ਜਿਨ੍ਹਾਂ ਨੇ ਪੀ ਐਸ ਟੈਟ ਪਾਸ ਕੀਤਾ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਹੱਕਾਂ ਦੇ ਲਈ ਲੜਦਾ ਰਹਾਂਗਾ, ਤੁਹਾਨੂੰ ਹੱਕ ਦਵਾ ਕੇ ਰਹੂੰਗਾ। ਅਜਿਹੇ ਪ੍ਰਧਾਨ ਜਿਹੜਿਆਂ ਨੇ ਆਪਣਾ ਹੱਕ ਮਾਰਨ ਦੀ ਕੋਸ਼ਿਸ਼ ਕੀਤੀ, ਡਿਪਲੋਮਾ ਹੋਲਡਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਹੁਣ ਗਲੇ ਦੀ ਹੱਡੀ ਬਣੇ ਹੋਏ ਆਪਾਂ, ਸਬਕ ਸਿਖਾ ਕੇ ਰਹਾਂਗੇ। ਭੱਜਦੇ ਨੂੰ ਵਾਹਣ ਬਰਾਬਰ ਹੁੰਦੇ ਨੇ, ਇਹ ਤੈਨੂੰ ਅਸੀਂ ਯਾਦ ਕਰਾਤਾ। ਅਸੀਂ ਉਹ ਨਹੀਂ ਹੈਗੇ ਜਿਹੜੇ ਦਬ ਜਾਂਗੇ ਜਾਂ ਟਿਕ ਕੇ ਬਹਿ ਜਾਂਗੇ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਉਹ ਸਾਡਾ ਫਰਜ਼ ਬਣਦਾ। ਮੈਂ ਸਾਰੇ ਬੱਚਿਆਂ ਨੂੰ ਸਮਝਾ ਦੇਣਾ ਚਾਹੁੰਦਾ ਕਿ ਸਰਕਾਰ ਪੋਸਟਾਂ ਦੇਣਾ ਚਾਹੁੰਦੀ ਹੈ, ਪਰ ਇਹ ਗੱਦਾਰ ਪ੍ਰਧਾਨ ਰਣਜੀਤ ਸਿੰਘ, ਹਰਜਿੰਦਰ ਸਿੰਘ ਝੁਨੀਰ ਅਤੇ ਸੰਦੀਪ ਸਿੰਘ, ਇਹ ਢਾਈ ਸੌ ਨੂੰ ਹੀ ਰੋਈ ਜਾਂਦੇ ਨੇ। ਸਰਕਾਰ ਕਹਿੰਦੀ ਅਸੀਂ ਪੰਦਰਾਂ ਸੋਲਾਂ ਸੌ ਪੋਸਟ ਤੁਹਾਨੂੰ ਦੇਣ ਨੂੰ ਤਿਆਰ ਹਾਂ। ਉਹ ਆਪ ਸ਼ਸ਼ੋਪੰਚ ਨੇ, ਸਰਕਾਰ ਉਲਝੀ ਪਈ ਹੈ ਕਿ ਇੱਕ ਯੂਨੀਅਨ ਨੂੰ ਅਸੀਂ ਮਤਲਬ ਕਿ ਸਤਾਰਾਂ ਸੌ ਦੋ ਹਜ਼ਾਰ ਪੋਸਟਾਂ ਦੇਣ ਨੂੰ ਤਿਆਰ ਹਾਂ, ਇਹ ਢਾਈ ਸੌ ਨੂੰ ਰੋਈ ਜਾਂਦੇ ਨੇ। ਕਿਉਂ ਰੋਂਦੇ ਨੇ ਢਾਈ ਸੌ ਨੂੰ? ਤੁਸੀਂ ਸਮਝੋ, ਸਰਕਾਰ ਸਮਝ ਚੁੱਕੀ ਹੈ ਵੀ ਇਹ ਕੁਛ ਕੁ ਬੰਦੇ ਨੇ, ਇਹਨਾਂ ਨੇ ਆਪਦੇ ਜੋਗਰੀ ਆਪਦੀ ਕੁਆਲੀਫਿਕੇਸ਼ਨ ਬਣਾਈ ਸੀ, ਜ਼ਿਆਦੇ ਆਪਦੇ ਆਪ ਨੂੰ ਸਿਆਣੇ ਬਣਦੇ ਸੀ, ਜ਼ਿਆਦੇ ਆਪ ਨੂੰ ਪੜ੍ਹੇ ਲਿਖੇ ਬਣਦੇ ਸੀ, ਪਰ ਇਹ ਅਨਪੜ੍ਹਾਂ ਨਾਲੋਂ ਵੀ ਭੈੜੇ ਨਿਕਲੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਸ਼ੇਰ ਦਾ ਸਵਾ ਸ਼ੇਰ ਟੱਕਰਦਾ ਹੀ ਟੱਕਰਦਾ ਇੱਕ ਦਿਨ। ਸਰਕਾਰਾਂ ਨੇ ਤੁਹਾਨੂੰ ਬੁੱਧੂ ਬਣਾਇਆ, ਤੁਸੀਂ ਸਾਨੂੰ ਨਹੀਂ ਬੁੱਧੂ ਬਣਾਇਆ। ਡਿਪਲੋਮਾ ਹੋਲਡਰਾਂ ਨੂੰ ਸਰਕਾਰਾਂ ਨੇ ਤੁਹਾਨੂੰ ਬਣਾਇਆ, ਤੁਹਾਡੇ 'ਤੇ ਕੁਆਲੀਫਿਕੇਸ਼ਨ ਇਹੋ ਜਿਹੀ ਲਾਈ। ਅਤੇ ਤੂੰ ਤਾਂ ਪਚਵੰਜਾ ਪਰਸੈਂਟ ਰੱਦ ਕਰਾਉਣ ਦੀਆਂ ਗੱਲਾਂ ਕਰਦਾ ਸਾਂਝੇ ਮੋਰਚੇ 'ਚ। ਕਿਉਂ ਸਾਂਝੇ ਮੋਰਚੇ ਦੀ ਬੋਝ ਬੇਇੱਜ਼ਤੀ ਕਰਾਉਂਦੇ ਤੁਸੀਂ? ਕਿਉਂ ਹਜ਼ਾਰਾਂ ਲੱਖਾਂ ਦਾ ਕੇਡਰ ਤੁਸੀਂ ਖਰਾਬ ਕਰਦੇ ਹੋ? ਪਚਵੰਜਾ ਪਰਸੈਂਟ ਅਸੀਂ ਰੱਦ ਕਰਾਵਾਂਗੇ, ਰੱਦ ਕਰਾਵਾਂਗੇ, ਅਤੇ ਤੂੰ ਦੋ ਹਜ਼ਾਰ ਅਠਾਰਾਂ ਦੀ ਭਰਤੀ ਨੂੰ ਕਹਿ ਰਿਹਾ ਵੀ ਕੰਪਲੀਟ ਕੀਤਾ ਜਾਵੇ। ਸੋ ਮੈਂ ਸਾਰੇ ਪੀ ਐਸ ਟੈਟ ਪਾਸ ਡਿਪਲੋਮਾ ਹੋਲਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਘਰੋਂ ਨਿਕਲੋ ਅਤੇ ਅਜਿਹੇ ਪ੍ਰਧਾਨਾਂ ਨੂੰ ਨੱਥ ਪਾ ਕੇ ਦਿਖਾਵਾਂਗੇ ਅਤੇ ਅੱਖ ਨੀਵੀਂ ਕਰਕੇ ਇਹ ਹੁਣ।